ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਬੰਨਿਆ ਹੋਇਆ ਪੂਰਾ ਜੂੜੇ ਤੇ ਖਿਲਾਰ ਕੇ, ਅੱਜ ਜੂੜਾ ਆ ਵੇਖੋ ਖਿਲਾਰਿਆ ਤੇ ਜੂੜੇ ਤੇ ਬੰਨਿਆ ਪਰਨਾ। ਤੇ ਹੁਣ ਜਾਂਦੇ ਗਾਇਸ ਥੱਲੇ, ਨੂਰ ਹੁਣੀ ਅੱਜ ਜਾਣਾ ਗਾਇਸ ਫਿਰ ਤੋਂ ਕੰਧ ਸਾਹਿਬ, ਅੱਜ ਐਤਵਾਰ ਆ। ਚਲੀਏ, ਨੂਰ ਹੁਣੀ ਥੱਲੇ ਖਲੋਤੇ ਆ ਤੇ ਮੈਨੂੰ ਦੇ ਆਵਾਜ਼ਾਂ ਮਾਰਨ ਤੇ ਚਲੀਏ ਗਾਇਸ, ਬੂਟ ਪਾਟ ਪਾਈਏ ਤੇ ਚਲੀਏ। ਗਾਇਸ ਚੈੱਕ ਕਰੋ, ਨੂਰ ਹੈ ਤੇ ਦਵਿੰਦਰ ਆ ਚੁੱਕਾ ਹੈ, ਨੂਰ ਤੇ ਦਵਿੰਦਰ ਆ ਚੁੱਕੇ ਨੇ ਤੇ ਬਾਕੀ ਅਜੇ ਕੋਈ ਨਹੀਂ ਆਇਆ ਤੇ ਵੇਟ ਦੇ ਕਰਨ, ਆਉਣਗੇ ਤੇ ਫਿਰ ਗਾਇਸ ਚੱਲਦੇ ਆਪਾਂ ਕੰਧ ਸਾਹਿਬ।
ਭੁੱਲਰ ਭਾਈ ਟਾਨਾ ਚੈੱਕ ਕਰਾਓ।
ਚੈੱਕ ਕਰੋ ਗਾਇਸ, ਪਰਨਾ ਕਿੱਦਾਂ ਦਾ ਲੱਗੂਗਾ,
ਭੁੱਲਰ ਭਾਈ ਆ ਵੇਖ, ਭੁੱਲਰ ਆ ਵੇਖਿਓ।
ਸਹੀ ਆ।
ਓ ਬਚਾਓ
ਚਲੀਏ ਗਾਇਸ ਹੁਣ ਕੰਧ ਸਾਹਿਬ। ਕਿਹੜਾ ਮੂੰਹ?
ਨਿਕਾਹ।
ਬਸ ਇਹਨੂੰ ਕਿਹਾ ਆ ਜਾ ਹੁਣ, ਸਾਢੇ ਪੰਜ ਹੋ ਗਏ ਹੁਣ, ਤੈਨੂੰ ਪਤਾ ਹੀ ਸਾਢੇ ਪੰਜ ਤੋਂ ਵੱਧ ਵੇਟ ਨਹੀਂ ਕਰਦੇ ਨੇ। ਸਾਢੇ ਪੰਜ ਗਾਇਸ, ਸਾਢੇ ਪੰਜ ਹੋ ਚੁੱਕੇ ਤੇ ਹੁਣ ਆਪਾਂ ਚੱਲੇ ਆ ਕੰਧ ਸਾਹਿਬ। ਇੱਥੇ ਅਰਦਾਸ ਆ। ਓਏ ਛੱਡ ਕੇ ਚੱਲਣਾ ਹੀ ਹੋਣਾ ਆ, ਨਹੀਂ ਹੋਣਾ ਨਾ ਭਰਾ, ਮੈਂ ਤਾਂ ਸਾਰੇ ਮਹੱਲੇ ਨੂੰ ਸੁਣਾਦਾ। ਰੋਡ ਤੇ ਆ ਚੁੱਕੇ ਆ ਤੇ ਆ ਜਿਹੜਾ ਬੰਦਾ ਸ਼ਖਸੀ ਵਾ ਡੇਰਾ ਰੋਡ ਤੇ ਆ ਤੇ ਮੈਂ ਕੈਮਰਾ ਪੁੱਠਾ ਕੀਤਾ ਆ ਤੇ ਮੇਰਾ ਦਿਲ ਨੂੰ ਧੱਕ ਧੱਕ ਹੋ ਰਿਹਾ ਹੈ। ਜੇ ਕਿਤੇ ਫੋਨ ਮੜਿਆ ਵੀ ਐ ਹੋ ਗਿਆ ਤੇ ਮੈਂ ਵੀ ਐ ਹੋ ਜਾਣਾ।
ਟੁੱਟ ਜਾਣਾ ਤੇਰਾ ਅੱਜ ਫੋਨ। ਉਹ ਕਹਿਣ ਦਿਆ ਮੈਨੂੰ ਇੱਕ ਫੋਨ ਬੰਦੇ ਦਾ ਫੋਨ ਆਇਆ ਮੈਨੂੰ।
ਮੈਨੂੰ ਵੀ ਕਿਸੇ ਦਾ ਆਇਆ ਕਿ ਤੂੰ ਨੂਰ ਨੇ ਪੁਲ ਥੱਲੇ ਡਿੱਗਿਆ ਮਿਲਣਾ ਆ। ਤੇ ਅੱਗੇ ਵੀ ਬੜੀ ਗਾਇਸ ਸਵੇਰ ਦੀ ਬੜੀ ਖਿੱਚ ਹੁੰਦਾ ਹੈ ਘੜੀ ਮਣੀ ਨਾ, ਚਲੋ ਬਾਅਦ ਚ ਦੱਸਦਾ ਤੁਹਾਨੂੰ।
ਆ ਫੜੀ ਗੋਲੀ। ਗੋਲੀ ਲਿਆ ਕੇ।
ਤੇ ਗਾਇਸ ਮੈਂ, ਦਵਿੰਦਰ, ਹਰਮਨ ਤੇ ਨੂਰ ਚਾਰ ਜਾਣੇ ਹੁਣ ਆਪਾਂ ਚੱਲੇ ਆ ਕੰਧ ਸਾਹਿਬ।
ਓਏ ਅੱਜ ਪ੍ਰਭਾਤ ਫੇਰੀ ਆ ਨਾ ਕਿੰਨਾ ਘਰ। ਹਾਂ ਪਕੌੜੇ।
Bye guys.
ਤੇ ਚਲੀਏ ਤੈਨੂੰ ਫੜ ਦਈਏ।
ਪਕੌੜੇ ਕਿਹਦੇ ਘਰ? ਪਕੌੜੇ ਪਕੌੜੇ ਦੱਸੋ ਦੱਸੋ ਪਕੌੜੇ ਕਿਹਨਾਂ ਘਰ?
ਮੰਮਾ ਪ੍ਰਭਾਤ ਫੇਰੀ, ਪ੍ਰਭਾਤ ਫੇਰੀ ਖਾ ਕੇ ਤੇ ਫਿਰ ਜਾਂਦੇ ਆ।
ਉਹ ਉੱਧਰ ਪਿੱਛੇ ਵਾਲੇ ਡੇਅਰੀ ਵੱਲ।
ਔਰ ਰਹਿਣ ਦੋ ਪ੍ਰਭਾਤ ਫੇਰੀ ਹੁਣ ਮੈਂ ਕੱਲ ਤੋਂ ਸਟਾਰਟਿੰਗ ਆ ਮੇਰੀ ਪ੍ਰਭਾਤ ਫੇਰੀ ਦੀ, ਦੋ ਦਿਨ ਹੀ ਹੋਏ ਆ ਕੱਲ ਦੀ ਤੇ ਅੱਜ ਦੀ।
ਚੱਲੀਏ। ਮੰਮਾ ਨਹੀਂ
ਪ੍ਰਭਾਤ ਦਾ ਐਂਡ ਤੇ ਹੋਣਾ ਨਾ ਕੰਧ ਸਾਹਿਬ ਜਾਣਾ ਉਦੋਂ।
ਹਾਂ ਗਾਇਸ, Aniket ਭਾਜੀ ਆਏ ਨੇ ਮੋਟਰਸਾਈਕਲ ਤੇ, ਹੁਣ ਆਪਾਂ ਜਿੰਨੇ ਵੀ ਬਹਿ ਨੇ ਸਾਰੇ ਆੜ ਉੜ ਕੇ ਬਹਿਣਾ ਤੇ ਗਾਇਸ ਹੁਣ ਆਪਾਂ ਆ ਚੁੱਕੇ ਕੰਧ ਸਾਹਿਬ ਤੇ Aniket ਨੇ ਦੋ ਦੋ ਫੇਰੇ ਲਾਏ ਆ ਤੇ ਹਰਮਨ ਕਰਕੇ ਦੋ ਫੇਰੇ ਲਾਉਣੇ ਪਏ, ਨਹੀਂ ਤਾਂ ਅਸੀਂ ਇਹਨੂੰ ਛੱਡ ਹੀ ਹੋਣਾ ਸੀ।
ਬਹਿਰੋ ਬਹਿਰੋ ਸਾਰੇ ਬਹਿਰੋ।
ਤੇ ਚਲੀਏ, ਚਲੋ Aniket ਭਾਈ, ਚਲੋ Aniket.
ਦੱਸਿਆ ਇਹਨਾਂ ਨੂੰ ਮੇਰੀ ਬਾਰੇ, ਮੇਰੇ ਬਾਰੇ?
ਕੀ? ਨਹੀਂ ਨਹੀਂ ਜਾਨ, ਤੇਰੇ ਬਾਰੇ ਕਿੱਥੇ ਦੱਸਣਾ ਇਹਨਾਂ ਨੂੰ। ਚਲੋ ਗਾਇਸ ਆ ਚੁੱਕੇ ਕੰਧ ਸਾਹਿਬ, ਲਾਈਏ ਜੋੜੇ। ਗਾਇਸ ਆ ਮੁੰਡੇ ਤੇ ਦੇ ਨੇ ਸਟ੍ਰੀਕਾਂ ਪਾਉਣਾ Aniket ਵੀ, ਨੂਰ ਵੀ ਤੇ ਹਰਮਨ ਵੀ। ਤੇ ਚਲੀਏ ਗਾਇਸ ਹੁਣ ਆਪਾਂ। ਤੇ Aniket ਨੇ ਵਲੌਗ ਬਣੇ ਸਟਾਰਟ ਕਰਤੇ, ਸਾਡਾ ਕੰਪਿਊਟਰ ਆ ਚੁੱਕਾ ਹੈ ਗੁਰਦੁਆਰਾ ਕੰਧ ਸਾਹਿਬ। ਚੈੱਕ ਕਰੋ ਗਾਇਸ, ਤੇ ਹਜੇ ਸੰਗਤ ਘੱਟ ਮੈਨੂੰ ਲੱਗਦਾ ਸਵੇਰੇ ਹਜੇ। ਹਾਂਜੀ ਗਾਇਸ ਘੱਟ ਆ। ਗਾਇਸ ਹਰਮਨ ਹੋ ਰਿਹਾ ਤੇ Aniket ਹੋ ਰਿਹਾ, ਮੱਥਾ ਟੇਕ ਲਿਆ ਇਹਨਾਂ ਨੇ। ਤੇ ਗਾਇਸ ਹੁਣ ਆਪਾਂ ਕਰਨ ਲੱਗੇ ਪਾਠ, ਪ੍ਰਸ਼ਾਦ ਵੀ ਖਾ ਲਿਆ ਤੇ ਚਲੀਏ ਹੁਣ ਕਰੀਏ ਪਾਠ। ਨੂਰ ਫੇਰ ਤੂੰ ਦਾੜੀ ਨੂੰ ਤੇਲ ਲਾਈ ਜਾਂਦਾ ਯਾਰ, ਨਾ ਲਾਇਆ ਕਰ, ਦਾੜੀ ਬਹੁਤ ਵਧਣੀ ਆ।
ਤੂੰ ਨਾ ਲਾਇਆ ਕਰ ਭੁੱਲਰ।
ਕੀ ਹਾਲ ਚਾਲ ਦੋਸਤੋ? ਗਾਇਸ ਹੁਣ ਆਪਾਂ ਫੇਰ ਤੋਂ ਚੱਲੇ ਆ, ਚਾਹ ਚੁ ਪੀ ਲਈ ਆ, ਰਸ ਚਾਹ ਰਸ ਹੀ, ਹੁਣ ਆਪਾਂ ਜਾ ਕੇ ਡੇਰਾ ਸਾਹਿਬ ਚਲੀਏ। ਤੇ ਚਲੋ ਉਹ ਆਓ ਓਏ ਚਲੀਏ, ਕਿ ਇੱਥੇ ਫੋਟੋਆਂ ਖਿੱਚਣੀਆਂ ਪਹਿਲਾਂ। ਖਿੱਚੋ ਯਾਰ ਗੁਰਦੁਆਰੇ।
ਗਾਇਸ, ਪ੍ਰਭਾਤ ਫੇਰੀ ਜਾਂਦੀ ਸੀ ਤੇ ਹੁਣ ਆਪਾਂ ਚੱਲੇ ਆ ਗਾਇਸ ਕੰਧ ਸਾਹਿਬ ਤੋਂ ਡੇਰਾ ਸਾਹਿਬ। ਭੁੱਖ ਲੱਗੀ ਜਾਂਦੇ, ਕੁਝ ਖਾ ਲਈਏ ਪਹਿਲਾਂ। ਚਲੋ ਗਾਇਸ, ਚਲੀਏ ਡੇਰਾ ਸਾਹਿਬ। ਸਹੀ ਬਾਤ ਹੈ, ਸਹੀ ਬਾਤ।
ਪਿੱਛੇ ਭੁੱਲਣ ਨੇ ਡਿੱਗ ਜਾਣਾ।
ਤੇ ਗਾਇਸ, ਹੁਣ ਆਪਾਂ ਫਿਰ ਤੋਂ ਆ ਚੁੱਕੇ ਸਾਰੇ ਜਾਣੇ ਤੇ ਹੁਣ ਆਪਾਂ ਚੱਲੇ ਆ ਡੇਰਾ ਸਾਹਿਬ।
ਆ ਮੋਟਰਸਾਈਕਲ ਵਧੀਆ ਹੀ। ਉਹ ਭਰਾ, ਦੋ ਫੇਰੇ ਲੱਗੇ ਸਾਡੇ।
ਹਾਂ, ਦੋ ਦੋ ਫੇਰੇ। ਤੇ ਹੁਣ ਗਾਇਸ ਆਪਾਂ ਚਲੀਏ।
ਦੋ ਦੋ ਕੀ ਮਤਲਬ?
ਦੋ ਫੇਰੇ ਭਾਈ, ਏਦਾਂ ਸਾਰੇ ਥੋੜਾ ਆਪਾਂ ਇੱਕੋ ਮੋਟਰਸਾਈਕਲ ਤੇ ਆ ਸਕਦੇ ਆ। ਤੇ ਹੁਣ ਗਾਇਸ ਆਪਾਂ
ਓ ਆਹੋ, ਦੋ ਮੋਟਰਸਾਈਕਲ ਲੈ ਕੇ ਆਏ ਆ।
ਦੋ ਨਹੀਂ, ਇੱਕੋ ਤੇ ਆਏ। ਤੇ ਗਾਇਸ, ਹੁਣ ਆਪਾਂ Aniket vlogger ਸਾਡੇ ਨਾਲ, ਪਰ ਇਹਨੂੰ ਕੋਈ ਸਬਸਕ੍ਰਾਈਬ ਨਾ ਕਰਿਓ ਕਿਉਂਕਿ ਇਹਦੇ ਮੇਰੇ ਤੋਂ ਵੱਧ ਨੇ। ਜਦੋਂ ਮੇਰੇ ਇਹ ਸਾਰੇ ਕਰਿਓ ਨਾ ਕਰਿਓ, ਤੇ ਜਦੋਂ ਮੇਰੇ ਸਬਸਕ੍ਰਾਈਬਰ ਇਹਦੇ ਨਾਲ ਦੇ ਹੋਣਗੇ ਫੇਰ ਫੇਰ ਕਰਾਂਗੇ ਜੋ ਵੀ ਕਰਨਾ ਹੈ।
ਕੋਈ ਨਹੀਂ ਭਰਾ।
ਇੱਧਰ ਹੋਇਆ, ਇੱਧਰ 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 ਇੱਧਰ।
ਮੈਂ ਮੈਂ ਕਰਨਾ ਹੁਣ ਗੱਲਾਂ ਵੀ ਨਾਲ ਨਾਲ ਕਰਨਾ ਮੈਂ।
ਆਹੋ ਆਹੋ, ਕਿੱਦਾਂ ਹਾਂ।
ਆਪ
ਗਾਇਸ, ਹੁਣ ਆਪਾਂ ਆਏ ਆ ਤੇ ਡੇਰਾ ਸਾਹਿਬ ਜਿੱਥੇ ਬਾਬਾ ਜੀ ਦਾ ਪ੍ਰਕਾਸ਼ ਹੈ, ਮਤਲਬ ਅਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਇੱਥੇ ਕੀਰਤਨ ਹੁੰਦਾ। ਹੁਣ ਆਪਾਂ ਚੱਲਦੇ ਗਾਇਸ ਅੰਦਰ, ਮੱਥਾ ਟੇਕਦੇ ਆਂ। ਗਾਇਸ, ਹੁਣ ਆਪਾਂ ਮੱਥਾ ਟੇਕ ਲਿਆ, ਨਿਸ਼ਾਨ ਸਾਹਿਬ ਚੈੱਕ ਕਰੋ ਤੇ ਕਿੰਨਾ ਲਾਈਟਾਂ ਨਾਲ ਸਜਾਇਆ ਹੈ।
ਚੈੱਕ ਕਰੋ, ਇਹਦਾ ਗਾਣਾ ਬੜਾ ਵਧੀਆ। ਚੈੱਕ ਕਰੋ।
ਚੈੱਕ ਕਰੋ, ਚੈੱਕ ਕਰੋ। ਤੇ ਗਾਇਸ, ਹੁਣ ਆਪਾਂ ਵੇਖਦੇ ਆ ਖਾਣਾ ਪੀਣਾ ਹੈ।
ਫਿਰ ਗਈ, ਚੈੱਕ ਕਰੋ ਭਾਈ।
ਚੈੱਕ ਕਰੋ ਗਾਇਸ।
ਚੈੱਕ ਕਰੋ ਭਾਈ।
ਗਾਇਸ, ਹੁਣ ਆਪਾਂ ਚੱਲੇ ਕਚੋਰੀਆਂ ਖਾਣ ਕਿਉਂਕਿ ਅੱਜ ਪੰਜ ਦਸ ਰੁਪਏ ਦਾ ਘਾਟਾ ਪੈ ਚੱਲਾ। ਹਰਮਨ ਨਾ ਖਾਊਗਾ ਤਾਂ ਕੁਝ ਨਹੀਂ ਹੋ ਚੱਲਾ। ਹੁਣ ਆਪਾਂ ਜਾ ਖਾਈਏ ਗਾਇਸ ਕਚੋਰੀਆਂ।
ਮੇਰੇ ਮੰਮੀ ਉੱਠੀ ਨਹੀਂ ਸੀ ਤੇ ਮੈਂ ਫਿਰ ਜਰਾਬਾਂ ਪਾ ਕੇ ਤੇ ਆ
ਚਲੋ ਗਾਇਸ, ਹਰਮਨ ਓਏ ਨਹੀਂ ਹੈਗੇ।
ਤੂੰ ਕਰ ਦੇ ਤੇ ਕੋ ਗੂਗਲ ਪੇ।
ਹਰਮਨ ਅੱਜ ਨਹੀਂ ਖਾਣ ਲੱਗਾ ਗਾਇਸ ਕਚੋਰੀਆਂ। ਹਰਮਨ ਦੇ ਮੂੰਹ ਤੁਸੀਂ ਦੇਖ ਸਕਦੇ ਹੋ। ਹੁਣ ਗਾਇਸ ਚੱਲ ਤੂੰ ਅੱਧੀ ਕਰ ਲਈ।
ਉਹ ਕੋਈ ਨਹੀਂ, ਮੈਂ ਅੱਧੀ ਕਰ ਲੂੰਗਾ। ਨਹੀਂ ਨਹੀਂ, ਤੂੰ ਉਹ ਬਰਾਤ ਕੀ ਲਾਉਂਦੀ।
ਖਾਣੀਆਂ ਗਾਇਸ, ਹੁਣ ਆਪਾਂ ਖਾਣ ਲੱਗੇ ਕਚੋਰੀਆਂ।
ਹਾਂਜੀ।
ਛੱਡ ਲਾ।
ਉਹ ਬਰਾਤ ਆਉਂਦੀ ਹੋ। ਨਹੀਂ ਵੀਰ, ਮੈਂ ਜ਼ਰੂਰ ਚੱਕਰੀਆਂ ਚ ਲਿਆਉਣੀ ਮਾਮਾ। ਬਰਾਤੀ ਗਵਾਚੇ ਹੋਣੇ, ਦੂਜੀ ਗਲੀ 'ਚ ਪਏ ਹੋਣੇ, ਆਖਣ ਬੈਲਸ ਨੱਬਣ ਦਿਆ। ਗਾਇਸ, ਕਚੋਰੀਆਂ ਦੀ ਹਮੂ ਕਚੋਰੀਆਂ ਤੇ ਬਰਾਤ ਚੈੱਕ ਕਰੋ।
ਗਾਇਸ ਵੇਲੋ ਮੋਟਰ।
ਅੱਧੀ ਅੱਧੀ ਨਹੀਂ ਕਿਸੇ ਨੇ ਆਪਣਾ ਅੱਧੀ ਕਚੋਰੀ ਦਿੱਤੀ, ਕਿੰਨਾ ਸੈਕਰੀਫਾਈਸ ਕੀਤਾ। ਇਹਨੂੰ ਥੱਲੇ ਕਰ ਓਏ, ਥੱਲੇ।
ਤੂੰ ਕਿਹੜਾ ਦੇਤੀ ਆ?
ਨਹੀਂ ਨਹੀਂ ਆ- ਓਏ
ਓਏ, ਮੇਰਾ ਵੀ ਭਰਾ ਬਲਾਰੀ ਹੋਈ ਜਾਣ ਡਿਆ ਯਾਰ, ਗੱਲ ਕੀ ਹੈ?
ਮੇਰਾ ਬਲਰ ਨਹੀਂ ਆਉਂਦਿਆ। ਗੱਲ ਪਤਾ ਕੀ ਯਾਰ, ਮੰਦੀਆਂ ਜਿਹੜੇ ਕਰਤੂਤਾਂ ਵੇਖ ਕੇ ਨਾ ਮੇਰਾ ਫੋਨ ਹੈਂਗ ਹੁੰਦਾ ਪਿਆ। ਤੇ ਗਾਇਸ, ਹੁਣ ਆਪਾਂ ਚੱਲੀਏ ਸੱਤ ਕਰਤਾਰੀਆਂ ਗੁਰਦੁਆਰੇ। ਚਲੋ। ਤੇ ਗਾਇਸ, ਹੁਣ ਆਪਾਂ ਆ ਚੁੱਕੇ ਆ ਆਪਣੇ ਸੱਤ ਕਰਤਾਰੀਆਂ ਸਾਹਿਬ ਤੇ ਬੇਸਮੈਂਟ ਦੇ ਵਿੱਚ ਆਪਾਂ ਮੋਟਰਸਾਈਕਲ ਲਾ ਲਿਆ ਤੇ ਮੇਰਾ ਬੂਟ ਖੁੱਲ ਚੁੱਕਾ, ਬੂਟ ਬੰਨੀਏ ਵੇਲੋ ਤੇ ਚੜੀਏ ਅੰਦਰ।
ਤੇ ਰੇੜੇ ਰੇੜੇ ਲਾਗੇ ਚੀਰ ਪਿਆ ਨਾ ਅੱਗੇ।
ਤੇ ਗਾਇਸ, ਹੁਣ ਆਪਾਂ ਡੇਰਾ ਸਾਹਿਬ ਆ ਚੁੱਕੇ ਹਾਂ। ਡੇਰਾ ਸਾਹਿਬ ਆ ਗਏ ਤਾਂ ਜੇ ਇੰਨੀ ਕੁ ਰੋਸ਼ਨੀ ਹੋਈ ਹੈ, ਮਤਲਬ ਥੋੜਾ ਥੋੜਾ ਚਾਨਣ ਹੋਇਆ ਅਜੇ। ਤੇ ਸਿਨੇਮੈਟਿਕ ਸ਼ਾਟ ਲਈਏ। ਗਾਇਸ, ਹੁਣ ਆਪਾਂ ਮੱਥਾ ਟੇਕ ਲਿਆ, ਮੱਥਾ ਟੇਕ ਕੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਸਵੇਰ ਚੰਗੀ ਤਰ੍ਹਾਂ ਹੋ ਚੁੱਕੀ ਹੈ ਤੇ
ਗਾਇਜ਼, ਆਹੀ ਮੈਂ ਕਹਿਣਾ ਸੀ ਤੇ ਕਰ ਲਿਓ ਅਸੀਂ, ਠੀਕ ਹੈ, ਓਕੇ ਬਾਏ।
ਹਾਂ ਹਾਂ ਤੇ Aniket vlogger ਵੀ ਸਾਡੇ ਸਾਥ ਆ, ਪਰ ਇਹਨੂੰ ਬਟਾਲੇ ਵਾਲੇ ਹਨਾ।
ਹਾਂ, ਬਟਾਲੇ ਵਾਲੇ। ਹਾਂ ਹਾਂਜੀ, ਤੇ GSP vlogger ਦੀ ਆਈਫੋਨ ਦੀ
ਤੇ ਬਸ ਇਹਨੂੰ ਕੋਈ ਲਾਈਕ ਸਬਸਕ੍ਰਾਈਬ ਨਾ ਕਰਿਓ, ਨਾ ਕੋਈ ਸ਼ੇਅਰ ਕਰਿਓ ਬਹੁਤ।
ਇਹਦਾ ਕੈਮਰਾ ਵੇਖੋ ਆਈਫੋਨ ਦਾ। ਓ ਵਾਓ ਗਾਇਜ਼, ਕੋਈ ਨਹੀਂ, ਆਪਾਂ ਵੀ ਬਹੁਤ ਜਲਦ ਸਾਡੇ ਕੋਲ ਵੀ ਆਈਫੋਨ ਆ ਜਾਏਗਾ, ਠੀਕ ਹੈ। ਆ ਵੇਖੋ ਗਾਇਜ਼, ਇੱਧਰ ਵਿਖਾਈਏ ਇੱਕ ਮਿੰਟ। ਆ ਦੋ ਕੈਮਰੇ ਇੱਥੇ, ਇੱਕ ਹੋਰ ਲਾ ਜੂਗਾ। ਓਕੇ ਠੀਕ ਹੈ।
ਓਕੇ ਓਕੇ ਗਾਇਸ, ਹੁਣ ਬੂਟ ਬਾਟ ਪਾਈਏ ਤੇ ਚਲੀਏ ਗਾਇਸ ਘਰੇ।
ਓਕੇ ਗਾਇਜ਼, ਹੁਣ ਆਪਾਂ ਚੱਪਲਾਂ ਚੁੱਪਲਾਂ ਪਾ ਕੇ ਮਿਲਦੇ ਆ। ਉਹ ਵੇਖੋ, ਤਿੰਨੋਂ ਜਾਣੇ ਚੱਪਲਾਂ ਪਾਉਣ ਦੇ।
ਹਮੂ, ਤੂੰ ਕਿੱਦਾਂ ਛਿੱਤਰ ਖਾਣੇ, ਮੈਨੂੰ ਦੱਸ ਦੇ, ਪੈਕ ਕਰਾਉਣੇ ਕਿ? ਗਾਇਸ, ਆ ਚੈੱਕ ਕਰੋ, ਹੁਣ ਆਪਾਂ ਚੱਲੇ ਆ ਗਾਇਸ ਘਰੇ ਤੇ ਸਿਨੇਮੈਟਿਕ ਸ਼ਾਟ।
ਵੇਲਾ ਕਹਿੰਦਾ ਬ੍ਰੇਕਾਂ ਨਹੀਂ ਹੈਗੀਆਂ, ਹੁਣ ਦੱਸ। ਹੈਗੀਆਂ ਮਾਮਾ ਬ੍ਰੇਕਾਂ। ਕਿੰਨੇ ਕਿਹਾ ਸੀ ਸਾਰੀਆਂ? ਉਹ ਵੇ ਮਾਮਾ ਵੇ,
ਤੇ ਗਾਇਸ, ਹੁਣ ਆਪਾਂ ਚੱਲੇ
ਉਹ ਰੋਜਾ ਮਾਮਾ ਰੋਜਾ ਹੋਰ ਲੜ ਪਏ।
Aniket ਆਪਣੀ ਜਗ੍ਹਾ ਤੇ ਆ, ਇਹਨੂੰ ਨਹੀਂ ਨਾ ਕਰ।
ਗਾਇਸ, ਚੈੱਕ ਕਰੋ ਨਹੀਂ ਕਿ ਹੁਣ ਆਪਾਂ ਫੇਰ ਤੋਂ ਦੋਰੇ ਫਿਰ ਲਾ ਕੇ ਆ ਚੁੱਕੇ ਗਾਇਸ ਘਰੇ। ਤੇ ਹੁਣ ਆਪਾਂ ਘਰ ਆ ਕੇ ਤੇ ਸਿਰ ਸੁਣ ਹੁੰਨੇ ਹੁਣ ਆ ਗਏ ਤੇ ਹੁਣ ਆਪਾਂ ਬਹੁਤ ਠੰਡੇ ਹੋ ਚੁੱਕੇ ਆ।
ਛੇ ਪਰਸੈਂਟ ਬੈਟਰੀ ਛੇ
ਕਿੰਨੀ ਪਰਸੈਂਟ ਬੈਟਰੀ ਤੇਰੇ ਦੀ ਫੋਨ ਦੀ ਵੀ ਘੱਟ ਹੈ। ਤੇ ਗਾਇਸ, ਹੁਣ ਚਲੀ ਜਾਣਾ ਆਪਾਂ ਘਰ, ਸਿੱਧਾ ਘਰ ਜਾ ਕੇ ਮਿਲਦੇ ਹੈਂ। ਇਸ ਆ ਹੁਣ ਆਪਾਂ ਸਾਈਕਲ ਸੋਚਨੇ ਵੇਚਣ ਦੀ, ਤੇ ਜਿਹਨੂੰ ਸਾਈਕਲ ਪਸੰਦ ਆ ਉਹ ਲੈ ਸਕਦਾ ਆ। ਬਿਲਕੁਲ ਘਟਾ ਨਹੀਂ ਆ, ਬਿਲਕੁਲ ਵੀ ਨਹੀਂ, ਇੱਕ ਪਰਸੈਂਟ ਵੀ ਘਟਾ ਨਹੀਂ ਇਹਦੇ ਤੇ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸਾਫ ਸੁਥਰਾ ਸਾਈਕਲ ਆ। ਮੇਰੇ ਚਾਵਾਂ ਨਾਲ ਲਿਆ ਸੀ।
ਮੋਢੇ ਤੇ ਲਾ
ਹੂੰ ਬੜੇ ਚਾਵਾਂ ਨਾਲ ਗਏ ਸਾਈਕਲ ਲਿਆ ਸੀ। ਡਿਸਕ ਬ੍ਰੇਕਾਂ ਦੋਵੇਂ ਚੱਲ ਇੱਕੋ ਚੱਲਦੀ ਆ, ਆਹ ਅਗਲੀ ਲਵਾਤੀ ਸੀ ਤੇ ਸ਼ੋਕਰ ਪੂਰੇ ਆ, ਭਾਰ ਪਈ ਯਾਰ ਮਾ
ਹੱਥ ਗੰਦਾ ਹੋ ਜਾਏਗਾ।
ਫੇਰ ਕੀ ਆ, ਉਹ ਸਾਫ ਆ ਸਾਈਕਲ, ਸ਼ਾਕਰ ਪੂਰੇ ਵਧੀਆ ਵਧੀਆ ਚੱਲਦੇ ਆ। ਬਸ ਅਗਲੇ ਟਾਇਰ 'ਚ ਹਵਾ ਘੱਟ ਆ, ਹਵਾ ਹੀ ਘੱਟ, ਬਾਕੀ ਕੋਈ ਨਹੀਂ ਇਹਦੇ ਵਿੱਚ ਮਾੜੀ
ਆ
ਜਾਵਾਂਗੇ ਜਾਵਾਂਗੇ ਸ਼ੱਕ ਨੇ।
ਐਵੇਂ ਵੇਚੀ ਪਾ ਮੜ ਗਈ ਨਿੱਕੀ ਮੈਂ ਨਿੱਕੀ ਜਿਹੀ ਕਾਠੀ ਇਹਦੀ, ਬਸ ਹੋਰ ਕੁਝ ਨਹੀਂ। ਜਾਂਦੀ ਸੀਟ ਤੇ ਤੋਂ ਬਹਿ ਸਕਦਾ। ਤੇ ਹੁਣ ਗਾਇਸ, ਇਹਨੂੰ ਇੱਥੇ ਲਾਉਣ ਲੱਗੇ ਆ, ਜੇ ਕਿਸੇ ਨੇ ਲੈਣਾ ਮੇਰੇ ਵੀਰ ਨੇ ਤਾਂ ਆ ਕੇ ਲੈ ਸਕਦਾ।
ਜਿਹਨੂੰ ਵੇਖ।
ਗਾਇਸ, ਹੁਣ ਮੈਂ ਘਰੇ ਆ ਚੁੱਕਾ। ਘਰੇ ਆ ਗਿਆ, ਹੁਣ ਉਹਨੇ ਪਰਨਾ ਪਰਨਾ ਨਹੀਂ ਇਹ ਸਿਰ ਮੈਨੂੰ ਲੱਗਦਾ ਅਸੀਂ ਫੇਰ ਬੰਨਣਾ ਪੈਣਾ ਅੱਜ, ਪਰਨਾ ਸੋਹਣਾ ਲੱਗਣਾ, ਅਸੀਂ ਬੰਨਦੇ ਫਿਰ ਤੋਂ ਗੋਲ ਪਰਨਾ ਗਾਇਸ। ਤੇ ਹੁਣ ਮੈਂ ਸਿਰ ਸੁਰ ਨਹਾ ਕੇ ਫਿਰ ਸੋ ਜਾਣਾ ਗਾਇਸ, ਬੜੀ ਨੀਂਦ ਆਉਂਦੀ ਅੱਜ। ਗਾਇਸ, ਹੁਣ ਮੈਂ ਉੱਠ ਚੁੱਕਾ, ਇਹਦਾ ਨਹਾ ਧੋ ਲਿਆ ਸਿਰ ਤੇ ਸਿਰ ਸੁਰ ਨਹਾ ਕੇ ਸੁੱਕ ਗਏ ਵਾਲ। ਤੇ ਹੁਣ ਮੈਂ ਨਾ ਦੋ ਮਿੰਟ ਕੈਮਰਾ ਸਾਫ਼ ਕਰਨਾ। ਹਾਂ, ਤੇ ਗਾਇਸ, ਮੈਂ ਹੁਣ ਬੰਨਣ ਲੱਗਾ ਆਹ ਰੰਗ ਦੀ ਪੱਗ ਤੇ ਆਹ ਪੱਗ, ਬਾਕੀ ਕੱਪੜੇ ਸਵੇਰ ਦੇ ਠੀਕ ਆ। ਮੈਂ ਕਿਹਾ ਦੁਬਾਰਾ ਚੇਂਜ ਨਹੀਂ ਕਰੀਦੇ। ਕਾਲੀ ਬੇਸ ਬੰਨੀ, ਮੈਂ ਕਿਹਾ ਜੇ ਪੰਜਾਹ ਦੀ ਲੋੜ ਪਈ ਤੇ ਇੱਥੇ ਪੰਜਾਹ ਕੱਢ ਦੇਣੀ ਵੱਟਾਂ ਵਾਲੀ। ਹੁਣ ਬੰਨੀ ਆ ਗਾਇਸ ਪੱਗ ਤੇ ਤੁਹਾਨੂੰ ਮਿਲਦੇ ਆ ਫਿਰ ਬੰਨ ਕੇ ਪੱਗ ਗਾਇਸ, ਬਾਏ। ਹਾਂਜੀ ਦੋਸਤੋ, ਤੁਹਾਡੇ ਭਰਾ ਨੇ ਬੰਨ੍ਹ ਲਈ ਆ ਪੱਗ, ਕਿਸ ਤਰ੍ਹਾਂ ਲੱਗ ਰਹੀ ਕਮੈਂਟ ਦੱਸਿਓ। ਤੇ ਲਾਗੋਂ ਦੀ ਦਿਖਾ ਦਿੰਦਾ ਆ, ਇਦਾਂ ਦੀ ਲੱਗਣ ਦੀ ਪੱਗ, ਤੁਸੀਂ ਦੱਸਣਾ ਕਿੱਦਾਂ ਦੀ ਲੱਗ ਰਹੀ ਹੈ। ਤੇ ਹੁਣ ਮੈਨੂੰ ਕੰਮ ਮਿਲਿਆ ਬਾਰੀਆਂ ਸਾਫ਼ ਕਰਨ ਦਾ। ਆਹ ਜਿਹੜੀਆਂ ਬਾਰੀਆਂ, ਇਹਨਾਂ ਦੇ ਪੇਂਟ ਪੂੰਟ ਦੇ ਦਾਗ ਡਿੱਗੇ, ਇਹ ਸਾਫ਼ ਕਰਨੇ ਪੈਣੇ ਆ। ਇਹ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਸਾਫ਼ ਸਫਾਈ ਅਭਿਮਾਨ ਕਿਹੜਾ ਹੁੰਦਾ, ਸਵੱਛ ਭਾਰਤ ਅਭਿਆਨ ਕਰਕੇ। Guys, bye bye. ਓਏ ਹੋਏ ਹੋਏ ਹੋਏ, ਓਏ ਹੋਏ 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 ਹੋਏ। ਗਾਇਸ, ਬਾਰੀਆਂ ਸਾਫ਼ ਕਰਤੀਆਂ ਤੇ ਚੈੱਕ ਕਰੋ, ਬਾਰੀਆਂ ਸਾਫ਼ ਕਰਕੇ ਤੁਹਾਨੂੰ ਮੈਂ ਚੱਲਾਂ ਗਾਇਸ ਬਾਹਰ। ਸੋਚਣਾ ਕਿਤੇ ਬਾਹਰ ਚੜੀਏ, ਕੀ ਕਰਨਾ ਘਰੇ ਰਹਿ ਕੇ ਫਿਰ ਕੰਮ ਹੀ ਕਰਨਾ। ਤੇ ਕੱਟੂ ਗਾਇਸ ਇੱਥੇ ਰੱਖ ਲਿਆ ਹੈ। ਘਰ ਦੀਆਂ ਸਫਾਈਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲਣ ਦੀਆਂ। ਤੇ ਹੁਣ ਗਾਇਸ ਤੁਹਾਨੂੰ ਮਿਲਦੇ ਬਾਅਦ ਵਿੱਚ। ਵਾਸਤੇ ਤੂੰ ਗਾਇਸ ਆ ਚੈੱਕ ਕਰੋ ਆਪਣੇ ਮੋਟਰਸਾਈਕਲ ਤੇ ਹੁਣ ਆਪਾਂ ਚੱਲੇ ਫੇਰ ਨਵਾਰਾਗਰਦੀ ਕਰਨਾ। ਨਹੀਂ ਨਹੀਂ ਗਾਇਸ, ਸਮਾਨ ਲੈਣ ਚੱਲੇ ਆ।
ਨਹੀਂ ਬੰਦ ਹੋ ਰਿਹਾ ਇੱਧਰ ਆ, ਇੱਧਰ ਢੋਤਾ ਹੀ
ਤੇ ਆ ਤੇਰੇ ਬਾ ਢੋ ਦੇ, ਉਹ ਚੰਗੀ ਤਰ੍ਹਾਂ ਢੋ ਯਾਰ ਉਹਨੂੰ। ਇਹਨੂੰ ਪਹਿਲਾਂ ਇਹਨੂੰ ਥੋੜਾ ਅੱਗੇ ਕਰ।
ਆਹ ਦੋ ਦੂਮ ਚਾਰੇ ਦੂਮ ਚਾਰੇ ਨਾ।
ਬਸ ਬਸ ਭਾਈ, ਮੇਰੀ ਪੱਗ ਦੇ ਨਾਲ ਦਾ ਰੰਗ ਮੇਰੇ ਘੋੜੇ ਦਾ।
ਓਏ ਨਹੀਂ ਵੇ ਪੱਗ ਵਾਲਾ ਕਿੱਦਾਂ
ਤੇ ਗਾਇਸ ਚਲੀਏ ਹੁਣ ਆਪਾਂ ਘੈਂਟ ਲਾ ਕਰ। ਗਾਇਸ, Aniket ਘਰੇ ਆਪਾਂ ਫੜਾਇਆ ਡੱਬਾ ਤੇ ਹੁਣ Aniket ਭਾਜੀ ਵੀ ਆਉਣਗੇ ਵਿਆਹ ਦੇ ਦੇ ਇਹਨਾਂ ਦੀ ਵਲੋਗਿੰਗ ਪੂਰੀ ਪੂਰੀ ਯਾ ਯਾ।
ਇਕੱਠੇ ਨੱਚਾਂਗੇ ਭੁੱਲਰ। ਯਾ ਯਾ।
ਤੇ ਗਾਇਸ ਹੁਣ ਆਪਾਂ ਉਹ ਤੁਹਾਡਾ ਭਲਾ ਏ, ਚਲੀਏ ਗਾਇਸ ਘਰੇ।
ਐ ਕਾ ਵੇਖਿਆ ਹੀ ਆ ਜਿੰਨਾ ਧੁੱਪ ਨਹੀਂ ਪੈਂਦੀ।
ਉਹ ਭਾਜੀ ਧੁੱਪ ਨਹੀਂ ਪੈਂਦੀ, ਛਪਰੀ ਲੱਗਣ ਦਿਆ। ਤੇ ਤੇ ਗਾਣਾ ਪਤਾ ਲੱਗ ਆਇਆ ਮੈਂ ਛਪਰੀ ਟੀਨੀ ਲਾ ਲਈ ਮੈਂ ਲਾ ਕੇ ਕੀ ਗੂਗਲ ਤੋਂ ਕੱਢ ਕੇ।
ਉਹ ਚੱਲ ਮੋਟਰਸਾਈਕਲ
ਗਾਇਸ ਲੈ ਗਾਇਸ ਲੈ ਕੇ ਪੈਂਟ ਕੋਟ ਤੇ ਮੈਂ ਆ ਚੁੱਕਾ ਆ। Aniket ਦਾ ਇੱਥੇ ਇੱਥੇ ਹੀ ਮੋਟਰਸਾਈਕਲ ਹੋਣਾ। ਮੈਂ ਚੱਲਾਂ ਗਈ ਹਰਮਨ ਘਰੇ, ਪੈਂਟ ਕੋਟ ਤੇ ਪੱਗ ਲੈ ਦੀ ਹੈ, ਸ਼ਰਟ ਚਿੱਟੀ ਹੈ। ਤੇ ਹੁਣ ਗਾਇਸ ਚੱਲੀਏ ਹਰਮਨ ਘਰੇ। ਬਾਏ ਬਾਏ। ਵੇਖੋ ਗਾਇਸ, ਹਰਮਨ ਉੱਤੋਂ ਫੋਨ ਮਾਰਨ ਦਿਆ ਘਰਦਿਆਂ ਨੂੰ। ਉਹ ਚਾਹ ਵੀ ਪੀਣ ਦਿਆ ਨੀ ਕਿ ਚਾय। ਓ ਮਾਈ ਗॉड, ਕਿੱਥੇ ਆ? ਆ ਗਿਆ। ਓਏ ਹੋਏ, ਗੁੱਡੀ ਨਹੀਂ ਇਹ ਤਾਂ ਗੁੱਡਾ। ਗਾਇਸ ਚਲੀਏ ਉੱਤੇ।
ਇੰਨਾ ਵਧੀਆ ਕੱਟੂ ਹਰਮਨ ਕੋ ਪੁੱਛ ਲੈ।
ਹਾਂ ਗਾਇਸ, ਹੁਣ ਆਪਾਂ ਉੱਤੇ ਆ ਚੁੱਕੇ ਆ ਤੇ ਹਰਮਨ ਸਵੇਰ ਦਾ ਸਾਰੀ ਦਿਹਾੜੀ ਬਾਹਰ ਨਿਕਲੇ ਅੱਜ।
ਹਾਰਮੋਨ ਨਾ ਹੈ।
ਪਤਾ ਕਿਆ ਸੀ
ਹਾਂ, ਹੋ ਰਿਹਾ ਗਾਇਸ ਗੁੱਡਾ ਆਪਣਾ।
ਸੋਹਣਾ ਮੁੰਡਾ। ਖਿੱਚੀ ਵੇਖਣੀ, ਖਿੱਚੀ ਵੇਖੀ ਵੇਖੀ ਭੁੱਲਰ।
ਓਏ ਖਿੱਚੀ ਤੇ ਤੇਰੀ ਆ ਵੀਰ, ਰਹਿਣ ਦੇ, ਲਾ ਲੈਣਾ ਈ। ਓਏ ਨਾ ਓਏ, ਲੱਗ ਜਾਣਾ ਈ। ਗਾਇਸ ਨਹੀਂ ਕਿ ਤੂੰ ਗੁੱਡਾ ਹੀ ਨਹੀਂ ਚੜਨ ਦਾ, ਫੇਰ ਇਹਨੇ ਲਾ ਲਿਆ ਘੜੀ ਮੜੀ। ਹੈ
ਚੱਲ ਫਿਰ ਵੀਰ ਕੰਮ
ਤੁਹਾਡੇ ਨਾਲ ਬਹੁਤ ਜ਼ਰੂਰੀ ਕੰਮ ਹੈ, ਆਜੋ।
ਯਾ ਯਾ ਬ੍ਰਦਰ,
ਤੈਨੂੰ ਵੀ ਫਾਂਸੀ ਦੇਣੀ ਅੱਜ।
ਉਹ ਵੀਰ, ਇਹ ਜ਼ਿਆਦਾ ਹੋ ਗਿਆ।
ਕਿੱਥੇ ਆ?
ਬੰਦ ਕਰਦੇ ਹੁਣ।
ਚੱਲ ਚੱਲ। ਗਾਇਸ, ਸਾਡਾ ਗੁੱਡਾ ਵੱਢਿਆ ਗਿਆ ਹੈ।
ਉਹ ਵੀਰ,
ਹੁਣ ਆਪਾਂ ਸਾਡਾ ਗੁੱਡਾ ਪਤਾ ਨਹੀਂ ਕਿੱਥੇ ਆ। ਤੇ ਹੁਣ ਆਪਾਂ ਗਾਇਸ ਚੱਲੇ ਥੱਲੇ।
ਆ ਵੇਖਿਆ ਤੂੰ?
ਨਾ।
ਇਹਨੇ ਕੀਤਾ ਨਾ।
ਨਹੀਂ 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 ਨਹੀਂ, ਬਿਲਕੁਲ ਨਹੀਂ।
ਕੀਤਾ ਨਹੀਂ।
ਗਾਇਸ, ਅੱਜ ਹਰਮਨ ਨੇ ਮੋਟਰਸਾਈਕਲ ਚਲਾਇਆ ਮੇਰੇ ਵਾਲਾ ਪੁਰਾਣਾ ਮਾਡਲ ਜਿਹਨੂੰ ਆਂਦੇ, ਮੈਂ ਕਿਹਾ ਧੱਕਾ ਸਟਾਰਟ ਗਿਆ, ਉਹ ਮਾਡਲ ਮਾਡਲ ਚਲਾਇਆ ਇਹਨੇ, ਬਹੁਤ ਵਧੀਆ। ਇੱਕ ਵਾਰੀ ਵੀ ਨਹੀਂ ਇਹਨੇ ਬੰਦ ਕੀਤਾ ਤੇ ਇੱਕੋ ਵਾਰੀ ਹੋਇਆ।
ਇੱਕ ਵਾਰੀ ਹੋ ਗਿਆ।
ਚਲੋ ਕੋਈ ਨਾ, ਆਪਣੇ ਆਪ ਹੌਲੀ ਹੌਲੀ ਜਾਚ ਆਂਦੀ। ਚੱਲ
ਇਹ ਹੁੰਦਾ ਭਰਾ ਤੇ ਰੇਸ ਵੀ ਲੇਟ ਚੁੱਕਦਾ ਨਾ।
ਇਹ ਰੇਸ ਵੀ ਲੇਟ ਚੁੱਕਦਾ ਆ। ਚਲੋ ਗਾਇਸ, ਹੁਣ ਆਪਾਂ ਅੱਜ ਆ ਚੁੱਕੇ ਹਾਂ ਗੁਰਦੁਆਰੇ। ਮਹਾ ਹੀ ਗਾਇਸ ਅੱਜ ਮੈਂ ਸੋਖਾ ਕਰਾਉਣ ਲਈ ਆਇਆ ਕਿਉਂਕਿ ਗਾਇਸ ਟਾਈਮ ਨਹੀਂ ਹੁੰਦਾ, ਪਰ ਹੁਣ ਆਪਾਂ ਵਿਹਲੇ ਅੱਜ ਤੇ ਇਸ ਕਰਕੇ ਹੁਣ ਆਪਾਂ ਆਏ ਆ। ਸਵੇਰੇ ਵੀ ਗੁਰਦੁਆਰੇ ਕੰਧ ਸਾਹਿਬ ਗਏ ਹਾਂ ਤੇ ਹੁਣ ਵੀ ਆਪਾਂ ਗੁਰਦੁਆਰੇ ਗਏ ਹਾਂ, ਪਰ ਅੱਜ ਕੰਧ ਸਾਹਿਬ
ਕੱਲ ਚੱਲੀਏ ਭੁੱਲਰ ਕੰਮ ਸਰ।
ਉਹਨੇ ਛੁੱਟੀਆਂ ਨਹੀਂ ਮਿਲਦੀ ਤੇ ਸਕੂਲੇ ਜਾਂਦੇ ਆ।
ਹਾਂਜੀ, ਕੱਲ ਪੈਣੀਆਂ ਵੀਰ ਜੀ ਤੁਹਾਨੂੰ ਛੁੱਟੀਆਂ, ਟੈਨਸ਼ਨ ਨਾ ਲਓ।
ਹਾਂ ਹੈਂ ਨਹੀਂ ਕਰਦੇ ਆ ਜਾਣਗੇ। ਗਾਇਸ, ਹੁਣ ਆਪਾਂ ਸੁੱਖਾਸਨ ਕਰਾ ਕੇ ਆ ਚੁੱਕੇ ਆ ਤੇ ਮੇਰੇ ਵੀਰ ਭਰਾ ਉਸਤਾਦ ਨੇ ਉੱਥੇ ਖਲੋਤੇ ਨੇ ਤੇ ਮੇਰੇ ਵੱਲ। ਤੇ ਗਾਇਸ ਹੁਣ ਆਪਾਂ ਹਾਂ ਹਾਂ ਤੇ ਹੁਣ ਗਾਇਸ ਕਰੀਏ ਕੈਮਰਾ ਬੰਦ। ਆਪਾਂ ਫਿਰਦੇ ਫਿਰਦੇ ਫਿਰ ਤੋਂ ਆ ਚੁੱਕੇ ਹਾਂ ਮੱਲੇ। ਉਹ ਭਰਾ ਧਿਆਨ ਨਾਲ। ਤੇ ਗਾਇਸ ਹੁਣ ਆਪਾਂ ਆ ਚੁੱਕੇ ਹਾਂ ਮੱਲੇ ਤੇ ਹੁਣ ਆਪਾਂ ਚੱਲਦੇ ਗਾਇਸ ਗੁਰਦੁਆਰੇ। ਫਿਰ ਤੋਂ ਆਂਦੇ ਸੰਥਿਆ ਨਹੀਂ ਅੱਜ?
ਕੀ ਕਰਨਾ? ਨਹੀਂ ਨਹੀਂ ਬਾਈ।
ਨਹੀਂ ਨਹੀਂ, ਚਲੋ ਫਿਰ ਚੱਲਦੇ ਫਿਰ ਘਰੇ। ਰੋਜ਼ਾ ਪੈਰ ਧੋ ਕੇ ਆਵਾਂ ਗਾਇਸ। ਤੇ ਆ ਚੁੱਕਾ ਘਰ ਤੇ ਘਰ ਆ ਕੇ ਚੈੱਕ ਕਰੋ ਗਾਇਸ, ਆ ਮਤਾਬ ਨੇ ਪੰਜਾਹ ਥੱਲੇ ਖਿੱਚ ਸੁੱਟੀ ਜਾਂਦਾ ਆ ਕੀ ਪੰਜਾਹ ਹੈ ਕਿ ਬੇਸ ਹੈ? ਬੇਸ ਨੂੰ ਗਾਇਸ ਇਹਨੇ ਥੱਲੇ ਖਿੱਚਿਆ ਤਾਂ ਮੈਂ ਬੇਸ ਦੀ ਪੰਜਾਹ ਬਣਾਉਣਾ, ਚੈੱਕ ਕਰ ਕਿੱਦਾਂ ਫੁੱਲ ਗਈ ਤੇ ਪਰ ਤਾਂ ਵੀ ਸਹੀ ਲੱਗਣ ਦੀ ਹੈ। ਤੇ ਹੁਣ ਮੈਂ ਲਾਉਣਾ ਪੱਗ ਤੇ ਆਂਦੇ ਅੱਜ ਲੜ ਬੜਾ ਮੋਟਾ ਲੱਗਾ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰ ਦਿਓ ਗਾਇਸ। Bye bye.